ਤਾਂਬੇ ਦੇ ਬਰਤਨ 'ਚ ਪਾਣੀ ਪੀਂਦੇ ਆ।
ਬਿਲਕੁਲ ਰਾਈਟ ਹੈ ਜੀ।
ਕਿਉਂ ਪੀਂਦੇ ਆ? ਵੀ ਉਹਨਾਂ ਨੂੰ ਲੱਗਦਾ ਤਾਂਬੇ ਦਾ ਭਾਵ ਆ ਜਾਊਗਾ ਉਹ 'ਚ।
ਹਾਂਜੀ।
ਹੁਣ ਤੁਹਾਨੂੰ ਇੱਕ ਚੀਜ਼ ਦੱਸਦਾ, ਕੁਦਰਤੀ ਯਾਦ ਆ ਗਈ, ਲੋਕਾਂ ਨੂੰ ਫਾਇਦਾ ਹੋਊਗਾ ਇਹਦਾ। ਆਪਣੇ ਘਰ 'ਚ ਗੋਲਡ ਜ਼ਰੂਰ ਹੁੰਦਾ, ਕਿਸੇ ਦੇ ਘਰੇ ਚੇਨ ਆ ਗੋਲਡ ਦੀ, ਕਿਸੇ ਦੇ ਘਰੇ ਗੋਲਡ ਦਾ ਕੁਆਇਨ ਆ, ਮਤਲਬ ਜਿਹਦੇ 'ਚ ਨਗ ਨਾ ਹੋਵੇ, ਕੋਈ ਮੀਨਾ ਨਾ ਲੱਗਿਆ ਹੋਵੇ, ਇਦਾਂ ਦਾ ਗੋਲਡ, ਪਲੇਨ ਗੋਲਡ ਦੀ ਕੋਈ ਚੀਜ਼ ਹੋਵੇ।
ਹਾਂਜੀ।
ਕੰਚ ਦਾ ਗਲਾਸ ਲੈ ਲਓ, ਰਾਤ ਨੂੰ ਉਹਦੇ ਵਿੱਚ ਰੱਖ ਦਿਓ, ਉਹ 'ਚ ਪਾ ਦਿਓ ਪਾਣੀ, ਉਹਨੂੰ ਰਾਤ ਨੂੰ ਢੱਕ ਕੇ ਰੱਖ ਦਿਓ, ਸਵੇਰੇ ਪੀਣਾ ਸ਼ੁਰੂ ਕਰ ਦਿਓ।
ਹਾਂਜੀ।
ਨਰਵ ਸਿਸਟਮ ਸਟਰੋਂਗ ਹੋਣ ਲੱਗ ਜਾਂਦਾ, ਕਿਉਂ ਜਿੱਥੇ ਤਾਂਬੇ ਦਾ ਭਾਵ ਆਉਣਾ ਸੀ ਉੱਥੇ ਸੋਨੇ ਦਾ ਭਾਵ ਆਉਣ ਲੱਗ ਗਿਆ।
ਜੀ।
ਨਾਲੇ ਸੋਨਾ ਤੁਹਾਡਾ ਉਨਾ ਹੀ ਰਹਿ ਜੂ, ਸੋਨੇ ਦੀ ਭਸਮ ਨਾਲੋਂ ਵੱਧ ਰਿਜ਼ਲਟ ਆ ਜਾਊਗਾ। ਇਹ ਗ੍ਰੰਥ 'ਚ ਲਿਖਿਆ ਹੈ, ਮੈਂ ਕੋਈ ਕੋਲੋਂ ਨਹੀਂ ਕਹਿੰਦਾ, ਇਹ ਗ੍ਰੰਥ ਦੀ ਬਾਣੀ ਹੈ ਕਿ ਗੋਲਡ ਦਾ ਪਾਣੀ ਜਾਂ ਗੋਲਡ ਨੂੰ ਦੁੱਧ 'ਚ ਉਬਾਲ ਕੇ, ਜਿਵੇਂ ਹੁਣ ਮੰਨ ਲਓ ਤੁਸੀਂ ਦੁੱਧ ਰੱਖਿਆ ਉਬਲਣਾ, ਉਹ 'ਚ ਇੱਕ ਚੈਨ ਸਿੱਟ ਦਿਓ ਗੋਲਡ ਦੀ ਤੇ ਉਹਨੂੰ ਉਬਲਣ ਦਿਓ, ਉਹ ਤੋਂ ਬਾਅਦ ਆਪਦੀ ਚੇਨ ਕੱਢ ਕੇ ਧੋ ਲਓ, ਚਾਹੇ ਗਲ 'ਚ ਪਾ ਲਓ ਚਾਹੇ ਅਲਮਾਰੀ 'ਚ ਰੱਖ ਲਓ, ਦੁੱਧ ਦੇ ਵਿੱਚ ਭਾਵ ਆ ਜਾਂਦਾ।
ਅੱਛਾ। ਹਾਂਜੀ।
ਇਹਨੂੰ ਮੈਂ ਗੋਲਡ ਮਿਲਕ ਕਹਿ ਕੇ ਦਿੱਤਾ ਲੋਕਾਂ ਨੂੰ। ਕੈਨੇਡਾ, ਯੂਕੇ, ਅਮਰੀਕਾ ਤੋਂ ਤਾਂ ਬਹੁਤ ਲੋਕਾਂ ਨੇ ਇਹਨੂੰ ਅਜਮਾਇਆ, ਕਿਉਂਕਿ ਉੱਥੇ ਲੋਕ ਬਹੁਤ ਮੰਨਦੇ ਨੇ ਇਹਨਾਂ ਗੱਲਾਂ ਨੂੰ। ਆਪਣੇ ਲੋਕ ਵੀ ਹੁਣ ਮੰਨਣ ਲੱਗ ਗਏ, ਹੌਲੀ ਹੌਲੀ ਕਹਿਣ ਲੱਗ ਗਏ ਵੀ ਗੱਲ ਤਾਂ ਖਰੀ ਕਹਿੰਦਾ, ਗੱਲ ਤਾਂ ਠੀਕ ਹੀ ਕਹਿੰਦਾ,
ਬਿਲਕੁਲ ਬਿਲਕੁਲ।
ਜੀ।
ਹੈ ਨਾ। ਤੇ ਹੌਲੀ ਹੌਲੀ ਕਹਿੰਦਾ ਕਹਿੰਦਾ ਕਰਕੇ ਮੰਨ ਗਏ। ਵੀ ਬਹੁਤ ਲੋਕਾਂ ਨੇ ਮੈਨੂੰ ਦੱਸਿਆ ਕਿ ਕਹਿੰਦੇ ਗੋਇਲ ਸਾਹਿਬ ਮੇਰੇ ਨਾਲ ਢੂਹੀ 'ਚ ਦਰਦ ਹੁੰਦਾ ਸੀ, ਸਵੇਰੇ ਸਵੇਰੇ ਆਕੜਦੀ ਤੀ ਢੂਹੀ, ਰੀੜ੍ਹ ਦੀ ਹੱਡੀ 'ਚ ਡਿਸਕ ਹਿੱਲੀ ਰਹਿੰਦੀ ਸੀ, ਮੈਂ ਤੁਹਾਡੀ ਉਹ ਗੋਲਡ ਵਾਲਾ ਕੰਮ ਕਰ ਲਿਆ।
ਹਾਂਜੀ।
ਤੁਸੀਂ ਨਾਲ ਐਂ ਵੀ ਦੱਸਿਆ ਸੀ ਵੀ ਉਹ 'ਚ ਪੰਚਮ ਹਲਦੀ ਪਾ ਲਿਆ ਕਰੋ ਦੁੱਧ 'ਚ, ਵੀ ਗੋਲਡ ਦੀ ਭਸਮ ਉਹਦੇ ਬਣ ਗੋਲਡ 'ਚ ਉਹਨੂੰ ਭਾਫ ਦੇ ਕੇ ਉਹ 'ਚ ਪੰਚਮ ਹਲਦੀ ਪਾ ਕੇ ਪੀਓ।
ਓਕੇ।
ਕਹਿੰਦਾ ਜੀ ਮੈਂ ਤਾਂ ਪੀਤਾ, ਕਮਾਲ ਹੋ ਗਿਆ, ਸਰੀਰ ਪਹਿਲਾਂ ਨਾਲੋਂ ਕੈੜਾ ਹੋਣ ਲੱਗ ਗਿਆ। ਇਹ ਇੱਕ ਜ਼ਬਰਦਸਤ ਚੀਜ਼ ਆ ਹੱਡੀਆਂ ਨੂੰ ਤੇ ਨਾੜੀਆਂ ਨੂੰ ਤਾਕਤ ਦੇਣ ਵਾਸਤੇ।
ਹੂੰ।
ਸੋਨੇ ਨੂੰ ਦੁੱਧ 'ਚ ਉਬਾਲ ਕੇ ਪੀਣਾ ਜਾਂ ਰਾਤ ਨੂੰ ਪਾਣੀ 'ਚ ਰੱਖ ਕੇ। ਇਹ ਜ਼ਰੂਰ ਹੈ ਵੀ ਉਹੋ ਜਿਹੇ ਬੰਦਿਆਂ ਤੋਂ ਬਚਾ ਕੇ ਰੱਖੋ ਜਿਹੜਾ ਸਵੇਰੇ ਕਹੇ ਮੰਮੀ ਪਤਾ ਨਹੀਂ ਮੈਂ ਤਾਂ ਠੀਕ ਰੱਖਿਆ ਸੀ, ਮੰਮੀ ਸਵੇਰੇ ਆਪਦੀ ਚੈਨ ਲੱਭਦੀ ਫਿਰੇ। ਤਾਂਬੇ ਦੇ ਬਰਤਨ 'ਚ ਪਾਣੀ ਪੀਂਦੇ ਆ।
ਬਿਲਕੁਲ ਰਾਈਟ ਹੈ ਜੀ।
ਕਿਉਂ ਪੀਂਦੇ ਆ? ਵੀ ਉਹਨਾਂ ਨੂੰ ਲੱਗਦਾ ਤਾਂਬੇ ਦਾ ਭਾਵ ਆ ਜਾਊਗਾ ਉਹ 'ਚ।
ਹਾਂਜੀ।
ਹੁਣ ਤੁਹਾਨੂੰ ਇੱਕ ਚੀਜ਼ ਦੱਸਦਾ, ਕੁਦਰਤੀ ਯਾਦ ਆ ਗਈ, ਲੋਕਾਂ ਨੂੰ ਫਾਇਦਾ ਹੋਊਗਾ ਇਹਦਾ। ਆਪਣੇ ਘਰ 'ਚ ਗੋਲਡ ਜ਼ਰੂਰ ਹੁੰਦਾ, ਕਿਸੇ ਦੇ ਘਰੇ ਚੇਨ ਆ ਗੋਲਡ ਦੀ, ਕਿਸੇ ਦੇ ਘਰੇ ਗੋਲਡ ਦਾ ਕੁਆਇਨ ਆ, ਮਤਲਬ ਜਿਹਦੇ 'ਚ ਨਗ ਨਾ ਹੋਵੇ, ਕੋਈ ਮੀਨਾ ਨਾ ਲੱਗਿਆ ਹੋਵੇ, ਇਦਾਂ ਦਾ ਗੋਲਡ, ਪਲੇਨ ਗੋਲਡ ਦੀ ਕੋਈ ਚੀਜ਼ ਹੋਵੇ।
ਹਾਂਜੀ।
ਕੰਚ ਦਾ ਗਲਾਸ ਲੈ ਲਓ, ਰਾਤ ਨੂੰ ਉਹਦੇ ਵਿੱਚ ਰੱਖ ਦਿਓ, ਉਹ 'ਚ ਪਾ ਦਿਓ ਪਾਣੀ, ਉਹਨੂੰ ਰਾਤ ਨੂੰ ਢੱਕ ਕੇ ਰੱਖ ਦਿਓ, ਸਵੇਰੇ ਪੀਣਾ ਸ਼ੁਰੂ ਕਰ ਦਿਓ।
ਹਾਂਜੀ।
ਨਰਵ ਸਿਸਟਮ ਸਟਰੋਂਗ ਹੋਣ ਲੱਗ ਜਾਂਦਾ, ਕਿਉਂ ਜਿੱਥੇ ਤਾਂਬੇ ਦਾ ਭਾਵ ਆਉਣਾ ਸੀ ਉੱਥੇ ਸੋਨੇ ਦਾ ਭਾਵ ਆਉਣ ਲੱਗ ਗਿਆ।
ਜੀ।
ਨਾਲੇ ਸੋਨਾ ਤੁਹਾਡਾ ਉਨਾ ਹੀ ਰਹਿ ਜੂ, ਸੋਨੇ ਦੀ ਭਸਮ ਨਾਲੋਂ ਵੱਧ ਰਿਜ਼ਲਟ ਆ ਜਾਊਗਾ। ਇਹ ਗ੍ਰੰਥ 'ਚ ਲਿਖਿਆ ਹੈ, ਮੈਂ ਕੋਈ ਕੋਲੋਂ ਨਹੀਂ ਕਹਿੰਦਾ, ਇਹ ਗ੍ਰੰਥ ਦੀ ਬਾਣੀ ਹੈ ਕਿ ਗੋਲਡ ਦਾ ਪਾਣੀ ਜਾਂ ਗੋਲਡ ਨੂੰ ਦੁੱਧ 'ਚ ਉਬਾਲ ਕੇ, ਜਿਵੇਂ ਹੁਣ ਮੰਨ ਲਓ ਤੁਸੀਂ ਦੁੱਧ ਰੱਖਿਆ ਉਬਲਣਾ, ਉਹ 'ਚ ਇੱਕ ਚੈਨ ਸਿੱਟ ਦਿਓ ਗੋਲਡ ਦੀ ਤੇ ਉਹਨੂੰ ਉਬਲਣ ਦਿਓ, ਉਹ ਤੋਂ ਬਾਅਦ ਆਪਦੀ ਚੇਨ ਕੱਢ ਕੇ ਧੋ ਲਓ, ਚਾਹੇ ਗਲ 'ਚ ਪਾ ਲਓ ਚਾਹੇ ਅਲਮਾਰੀ 'ਚ ਰੱਖ ਲਓ, ਦੁੱਧ ਦੇ ਵਿੱਚ ਭਾਵ ਆ ਜਾਂਦਾ।
ਅੱਛਾ। ਹਾਂਜੀ।
ਇਹਨੂੰ ਮੈਂ ਗੋਲਡ ਮਿਲਕ ਕਹਿ ਕੇ ਦਿੱਤਾ ਲੋਕਾਂ ਨੂੰ। ਕੈਨੇਡਾ, ਯੂਕੇ, ਅਮਰੀਕਾ ਤੋਂ ਤਾਂ ਬਹੁਤ ਲੋਕਾਂ ਨੇ ਇਹਨੂੰ ਅਜਮਾਇਆ, ਕਿਉਂਕਿ ਉੱਥੇ ਲੋਕ ਬਹੁਤ ਮੰਨਦੇ ਨੇ ਇਹਨਾਂ ਗੱਲਾਂ ਨੂੰ। ਆਪਣੇ ਲੋਕ ਵੀ ਹੁਣ ਮੰਨਣ ਲੱਗ ਗਏ, ਹੌਲੀ ਹੌਲੀ ਕਹਿਣ ਲੱਗ ਗਏ ਵੀ ਗੱਲ ਤਾਂ ਖਰੀ ਕਹਿੰਦਾ, ਗੱਲ ਤਾਂ ਠੀਕ ਹੀ ਕਹਿੰਦਾ,
ਬਿਲਕੁਲ ਬਿਲਕੁਲ।
ਜੀ।
ਹੈ ਨਾ। ਤੇ ਹੌਲੀ ਹੌਲੀ ਕਹਿੰਦਾ ਕਹਿੰਦਾ ਕਰਕੇ ਮੰਨ ਗਏ। ਵੀ ਬਹੁਤ ਲੋਕਾਂ ਨੇ ਮੈਨੂੰ ਦੱਸਿਆ ਕਿ ਕਹਿੰਦੇ ਗੋਇਲ ਸਾਹਿਬ ਮੇਰੇ ਨਾ ਢੂਹੀ 'ਚ ਦਰਦ ਹੁੰਦਾ ਸੀ, ਸਵੇਰੇ ਸਵੇਰੇ ਆਕੜਦੀ ਤੀ ਢੂਹੀ, ਰੀੜ੍ਹ ਦੀ ਹੱਡੀ 'ਚ ਡਿਸਕ ਹਿੱਲੀ ਰਹਿੰਦੀ ਸੀ।
ਹਾਂਜੀ।
ਮੈਂ ਤੁਹਾਡੀ ਉਹ ਗੋਲਡ ਵਾਲਾ ਕੰਮ ਕਰ ਲਿਆ। ਤੁਸੀਂ ਨਾਲ ਐਂ ਵੀ ਦੱਸਿਆ ਸੀ ਵੀ ਉਹ 'ਚ ਪੰਚਮ ਹਲਦੀ ਪਾ ਲਿਆ ਕਰੋ ਦੁੱਧ 'ਚ, ਵੀ ਗੋਲਡ ਦੀ ਭਸਮ ਉਹਦੇ ਬਣ ਗੋਲਡ 'ਚ ਉਹਨੂੰ ਭਾਫ ਦੇ ਕੇ ਉਹ 'ਚ ਪੰਚਮ ਹਲਦੀ ਪਾ ਕੇ ਪੀਓ।
ਓਕੇ।
ਕਹਿੰਦਾ ਜੀ ਮੈਂ ਤਾਂ ਪੀਤਾ, ਕਮਾਲ ਹੋ ਗਿਆ, ਸਰੀਰ ਪਹਿਲਾਂ ਨਾਲੋਂ ਕੈੜਾ ਹੋਣ ਲੱਗ ਗਿਆ। ਇਹ ਇੱਕ ਜ਼ਬਰਦਸਤ ਚੀਜ਼ ਆ ਹੱਡੀਆਂ ਨੂੰ ਤੇ ਨਾੜੀਆਂ ਨੂੰ ਤਾਕਤ ਦੇਣ ਵਾਸਤੇ। ਸੋਨੇ ਨੂੰ ਦੁੱਧ 'ਚ ਉਬਾਲ ਕੇ ਪੀਣਾ ਜਾਂ ਰਾਤ ਨੂੰ ਪਾਣੀ 'ਚ ਰੱਖ ਕੇ। ਇਹ ਜ਼ਰੂਰ ਹੈ ਵੀ ਉਹੋ ਜਿਹੇ ਬੰਦਿਆਂ ਤੋਂ ਬਚਾ ਕੇ ਰੱਖੋ ਜਿਹੜਾ ਸਵੇਰੇ ਕਹੇ ਮੰਮੀ ਪਤਾ ਨਹੀਂ ਮੈਂ ਤਾਂ ਠੀਕ ਰੱਖਿਆ ਸੀ, ਉਹ ਮੰਮੀ ਸਵੇਰੇ ਆਪਦੀ ਚੈਨ ਲੱਭਦੀ ਫਿਰੇ।